ਪੰਜਾਬੀਓ, ਖਨੌਰੀ ਭਾਖੜਾ ਤੇ ਖੜੇ ਆ। ਇਹ ਪੁਲ ਨੰਬਰ ਹੈਗਾ ਆਰ ਡੀ ਚਾਰ ਲੱਖ ਉਨਾਹਠ ਹਜ਼ਾਰ। ਇਹ ਬ੍ਰਿਜ ਹੈਗਾ ਜਿਹੜਾ ਬਣਿਆ ਹੋਇਆ। ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਵਾਸਤੇ ਰੁਕੇ ਆਂਗੇ, ਜਿਹੜਾ ਹਰ ਰੋਜ਼ ਰੌਲਾ ਪੈਂਦਾ ਵੀ ਪਾਣੀ ਘੱਟ ਜਾ ਰਿਹਾ, ਵੱਧ ਜਾ ਰਿਹਾ, ਇਹ ਤੁਸੀਂ ਦੇਖੋ ਵੀ ਇਹ ਦੇਖੋ ਕੀ ਕਿਤੇ ਸਪੇਸ ਹੈ ਹੋਰ ਪਾਣੀ ਜਾਣ ਲਈ? ਜੇਕਰ ਸ਼ਾਇਦ ਪੁਲ ਦੇ ਥੱਲੋਂ ਦੀ ਕੋਈ ਸਪੇਸ ਹੁੰਦਾ ਤਾਂ ਹੋਰ ਵੀ ਪਾਣੀ ਇਹ ਜਾਣਾ ਸੀਗਾ ਵੱਖ-ਵੱਖ ਸੂਬਿਆਂ ਨੂੰ ਪੰਜਾਬ ਤੋਂ। ਸੋ ਭਾਖੜਾ ਆਪਣੀ ਫੁੱਲ ਕਪੈਸਿਟੀ ਨਾਲ, ਕਿਉਂਕਿ ਆਪਾਂ ਨੂੰ ਨਹੀਂ ਪਤਾ ਉੱਪਰੋਂ ਕਿੰਨਾ ਪਾਣੀ ਆ ਰਿਹਾ, ਪਰ ਇੱਥੇ ਦੇਖੋ ਤੁਸੀਂ ਵੀ ਕਿਸ ਤਰ੍ਹਾਂ ਪੁਲ ਦੇ ਨਾਲ ਖਹਿ ਖਹਿ ਕੇ ਜਿਹੜਾ ਪਾਣੀ ਹੈ ਉਹ ਲੰਘ ਰਿਹਾ ਹੈ। ਇਹ ਜਿਹੜਾ ਪੁਲ ਨੰਬਰ ਹੈਗਾ ਹੈਗਾ ਚਾਰ ਲੱਖ ਉਨਾਹਠ ਹਜ਼ਾਰ B M W R D ਬੁਰਜੀ ਨੰਬਰ ਜਿਹੜਾ ਇਹ ਤੇ ਲੱਗਿਆ ਹੋਇਆ ਹੈਗਾ। ਇਹ ਦਿਖਾਉਣ ਵਾਸਤੇ ਤੁਹਾਨੂੰ ਰੁਕੇ ਸੀ ਵੀ ਤੁਸੀਂ ਦੇਖੋ ਇੱਥੇ ਕੀ ਇਹਦੇ ਵਿੱਚ ਕੋਈ ਹੋਰ ਪਾਣੀ ਵੀ ਜਾ ਸਕਦਾ ਹੈਗਾ ਭਾਖੜਾ ਦੇ ਵਿੱਚ। ਕਿਸ ਤਰ੍ਹਾਂ ਜਦੋਂ ਇਹ ਪੁਲ ਬਣਾਇਆ ਹੋਊਗਾ ਤਾਂ ਇਹ ਤਾਂ ਸੰਭਵ ਨਹੀਂ ਹੈਗਾ ਵੀ ਪੁਲ ਬਿਲਕੁਲ ਨਾਲ ਲਾ ਕੇ ਪਾਣੀ ਦੇ ਬਣਾਇਆ ਹੋਊ, ਕਿੰਨਾ ਉੱਚਾ ਉਦੋਂ ਪੁਲ ਇਹ ਬਣਾਇਆ ਹੋਊ। ਪਰ ਅੱਜ ਦੇ ਹਾਲਾਤ ਤੁਸੀਂ ਦੇਖੋ ਦੋ ਹਜ਼ਾਰ ਚੌਵੀ ਦੇ ਵੀ ਕਿਸ ਤਰ੍ਹਾਂ ਜਿਹੜਾ ਪਾਣੀ ਪੁਲ ਦੇ ਨਾਲ ਖਹਿ ਕੇ ਲੰਘ ਰਿਹਾ। ਜਿਹੜੇ ਕਿਨਾਰੇ ਨੇ, ਕਿਨਾਰੇ ਅਜੇ ਵੀ ਉੱਚੇ ਨੇ, ਮਤਲਬ ਕਿ ਕਿਨਾਰੇ ਤਾਂ ਕਹਿ ਰਹੇ ਨੇ ਕਿਉਂਕਿ ਕਿਨਾਰੇ ਉੱਚੇ ਹੋ ਗਏ ਸੀ ਪਿਛਲੇ ਸਾਲਾਂ ਦੇ ਵਿੱਚ ਕੀਤੇ ਨੇ, ਪਰ ਜਿਹੜੇ ਪੁਲ ਨੇ ਉਹ ਅਸਮਰੱਥ ਹੋ ਗਏ। ਉਹ ਕਹਿੰਦੇ ਵੀ ਸਾਤੋਂ ਇਦੋਂ ਵੱਧ ਪਾਣੀ ਨਹੀਂ ਅੱਗੇ ਲੰਘਾਇਆ ਜਾ ਰਿਹਾ। ਸੋ ਭਾਵ ਕਿ ਪੁਲ ਨੇ ਜਿਹੜੇ ਪੁਰਾਣੇ ਬਣੇ ਹੋਏ, ਇਹ ਪੰਜਾਬ ਦਾ ਹੱਕ ਅੱਜ ਰੱਖ ਰਹੇ ਨੇ, ਪਰ ਜਿਹੜੇ ਸਿਆਸਤਦਾਨ ਨੇ ਉਹ ਕਿਸ ਤਰ੍ਹਾਂ ਦਾ ਹੱਕ ਰੱਖ ਰਹੇ ਨੇ ਉਹ ਤੁਸੀਂ ਦੇਖੋ। ਪਾਣੀ ਹੈ ਜਿਹੜਾ ਬਿਲਕੁਲ ਪੁਲਾਂ ਦੇ ਨਾਲ ਖਹਿ ਕੇ ਲੰਘ ਰਿਹਾ। ਇੱਕ ਪਾਸੇ ਪਾਣੀ ਪੰਜਾਬ ਕਹਿ ਰਿਹਾ ਹੈਗਾ ਵੀ ਸੋਕੇ ਦੀ ਮਾਰ 'ਚ ਹੈ, ਪਰ ਇਹ ਪਾਣੀ ਦੇਖੋ ਤੁਸੀਂ ਕਿੰਨਾ ਪਾਣੀ ਜਾ ਰਿਹਾ ਹੈ। ਪਰ ਰੌਲਾ ਸਾਰਾ ਦਿਨ ਇਹ ਹੈਗਾ ਵੀ ਪਾਣੀ ਨਹੀਂ ਜਾ ਰਿਹਾ, ਪਾਣੀ ਨਹੀਂ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਦੇਖੋ।